ਜਸਵੰਤ ਸਿੰਘ ਕੰਵਲ ਦੀ ਲਿਖੀ ਹੋਈ ਕਹਾਣੀ ਟੂਣੇ ਤੇ ਟੂਣਾ। ਜਿਉਂ ਹੀ ਬੁੱਧੇ ਨੇ ਹੇਠਾਂ ਪਿੰਡੋਂ ਬਾਹਰ ਨੂੰ ਜਾਂਦੀ ਗਲੀ ਵਿੱਚ ਕੁਇਕ-ਕੁਇਕ ਦੀ ਆਵਾਜ਼ ਸੁਣੀ, ਸੁੱਤ ਅਨੀਂਦੇ 'ਚ ਜਾਗ ਪਿਆ ਅਤੇ ਕਾਹਲੀ ਨਾਲ ਸਰ੍ਹਾਣੇ ਵੱਲ ਹੱਥ ਮਾਰਿਆ। ਸੱਤਾਂ ਪੋਰੀਆਂ ਦੀ ਛੰਮ ਵਾਲੀ ਡਾਂਗ ਪਾਵੇ ਨਾਲ ਅਹਿੱਲ ਪਈ ਸੀ। ਉਸ ਦੀ ਤਿੱਖੀ ਹੋ ਗਈ ਸੋਚ ਨੇ ਮਨ ਨੂੰ ਧਰਵਾਸ ਦਿੱਤਾ ਕਿ ਅੱਜ ਜੇਠਾ ਵੀਰਵਾਰ ਹੈ। ਉਸ ਘਸਮੈਲੇ ਕੁੜਤੇ ਨੂੰ ਟੋਹਿਆ। ਉਹ ਅੱਧੀ ਰਾਤ ਤੱਕ ਸਿਰ ਹੇਠਾਂ ਗੁੱਛੀ ਹੋਇਆ ਰਿਹਾ ਸੀ। ਕੁੜਤਾ ਪਾਉਂਦਿਆਂ ਬਹੁਤਾ ਸਮਾਂ ਹਰਜ ਨਹੀਂ ਹੋਇਆ ਸੀ। ਅਜਿਹੇ ਕੰਮਾਂ ਵਿੱਚ ਉਸ ਕਦੇ ਢਿੱਲ ਨਹੀਂ ਵਰਤੀ ਸੀ, ਪਰ ਇਸ ਵੇਲੇ ਪੌੜੀ ਉਤਰ ਕੇ ਬਾਹਰ ਰਾਹ ਆਉਣਾ ਬੁੱਧੇ ਨੇ ਸ਼ਿਕਾਰ ਹੱਥੋਂ ਗਵਾਉਣਾ ਸਮਝਿਆ। ਉਹ ਝੱਟ ਹੀ ਬਨੇਰੇ ਨੂੰ ਹੱਥ ਪਾ ਕੇ ਲਮਕ ਪਿਆ ਤੇ ਲੰਬੀ ਡਾਂਗ ਆਸਰੇ ਗਲੀ 'ਚ ਲਹਿ ਪਿਆ। ਨੰਗੇ ਪੈਰੀਂ ਬਾਹਰ ਨੂੰ ਕਦਮ ਵਧਾਉਂਦਿਆਂ ਉਸ ਨੇ ਇੱਕ ਅਚਿੱਤ ਅਤਿੰਨ ਅੰਨ੍ਹੇ ਵਾਂਗ ਕੰਨ ਖੜ੍ਹੇ ਕਰ ਲਏ ਤੇ ਕੁਇਕ-ਕੁੱਕ ਦੀ ਮੁੜ ਕੰਨ ਬਲੇਲ ਨਾ ਪਈ, ਜਿਵੇਂ ਕਿਸੇ ਕੁਇਕ-ਕੁੱਕ ਦੀ ਸੰਘੀ ਘੁੱਟ ਦਿੱਤੀ ਸੀ। ਫਿਰ ਵੀ ਉਹ ਚੁਸਤ ਅਨੁਮਾਨਾਂ ਦੇ ਆਧਾਰ 'ਤੇ ਮੰਜ਼ਿਲ ਵੱਲ ਵਧਿਆ ਅੱਗੇ। ਚੋਰੀ-ਚਕਾਰੀ ਬੁੱਧੇ ਦਾ ਆਦੀ ਪੇਸ਼ਾ ਨਹੀਂ ਸੀ। ਕਦੇ ਉਹ ਅੰਤ ਭੋਲਾ, ਇਮਾਨਦਾਰ ਤੇ ਅਣਥੱਕ ਕਾਮਾ ਸੀ। ਹੱਡਾਂ-ਪੈਰਾਂ ਵੱਲੋਂ ਹਾਥੀ ਨਹੀਂ ਤਾਂ ਉਹ ਊਠ ਜ਼ਰੂਰ ਜਾਪਦਾ ਸੀ। ਕਈਆਂ ਸਾਲਾਂ ਤੋਂ ਉਹ ਪਿੰਡ ਦੇ ਮਹੰਤ ਦਾ ਸੀਰੀ ਤੁਰਿਆ ਰਿਹਾ ਸੀ। ਉਸ ਦੇ ਵਿਆਹ ਵੇਲੇ ਦਾ ਤਿੰਨ ਸੌ ਚੜ੍ਹਿਆ ਕਰਜ਼ਾ ਸਿਰ ਲਾਹੁਣ ਵਿੱਚ ਨਹੀਂ ਸੀ ਆਉਂਦਾ, ਜਿਹੜਾ ਘਾਟੇ-ਵਾਧੇ ਨਾਲ ਹਰ ਸਾਲ ਵਿਆਜ ਪੈ ਕੇ ਚਾਰ ਅਤੇ ਪੰਜ ਸੌ ਦੀਆਂ ਹੱਦਾਂ ਵਿਚਕਾਰ ਮਾਂਦਰੀ ਦੇ ਸੱਪ ਵਾਂਗ ਕੀਲਿਆ ਰਹਿੰਦਾ। ਇੱਕ ਊਠ ਦਾ ਭਾਰ ਸਿਰ ਉੱਤੇ ਚੁੱਕੀ ਰੱਖਣਾ ਉਸ ਲਈ ਕਿੰਨਾ ਸੁਖਾਲਾ ਸੀ। ਉਸ ਲਈ ਕਿਤੇ ਸੁਖਾਲਾ ਸੀ, ਪਰ ਕਰਜ਼ੇ ਨਾਲ ਉਸ ਨੂੰ ਆਪਣੀ ਰੀੜ੍ਹ ਕੁੜਕਦੀ ਜਾਪ ਰਹੀ ਸੀ। ਹਰ ਫ਼ਸਲ ਉਹ ਦੇਹ ਤੋੜ ਕੇ ਵਾਹੁੰਦਾ, ਡੰਗਿਆਂ ਨਾਲ ਸੰਘਾ ਬਣਿਆ ਰਹਿੰਦਾ, ਪਰ ਮਹੰਤ ਦਾ ਬਾਣੀਆ ਹਿਸਾਬ ਆਪਣੀ ਬਲਗਨ ਤੋਂ ਬਾਹਰ ਨਾ ਜਾਣ ਦਿੰਦਾ। ਕਿਸੇ ਵੀ ਵਗਦੇ ਅਮਲ ਨੂੰ ਬੰਨ੍ਹ ਮਾਰ ਕੇ ਹਮੇਸ਼ਾ ਰੋਕਿਆ ਨਹੀਂ ਜਾ ਸਕਦਾ ਤੇ ਅਜਿਹੀ ਹਾਲਤ ਵਿੱਚ ਕੁਦਰਤ ਆਪਣੇ ਅੰਦਰਲੇ ਵਿਰੋਧ ਨੂੰ ਦੱਬਣੋਂ ਅਸਮਰੱਥ ਹੋ ਜਾਂਦੀ ਹੈ ਅਤੇ ਘਟਨਾ ਬਣ ਕੇ ਨੰਗੀ-ਚਿੱਟੀ ਸਹਾਇਤਾ ਦਾ ਰੂਪ ਧਾਰ ਲੈਂਦੀ ਹੈ। ਠੀਕ ਅੱਜ ਤੋਂ ਚਾਰ ਸਾਲ ਪਹਿਲਾਂ ਭਾਰੀ ਭਾਰੀ ਹੜ੍ਹਾਂ ਨੇ ਸਾਉਣੀ ਦੀ ਫ਼ਸਲ ਨੂੰ ਰੋੜ੍ਹ ਸੁੱਟਿਆ, ਪਰ ਬੁੱਧੇ ਦੀਆਂ ਦੋ ਕਮਾਂ ਮਿਰਚਾਂ ਅਤੇ ਛੇ ਕਮਾਂ ਨਰਮਾ ਉੱਚੇ ਥਾਂ ਹੋਣ ਕਰਕੇ ਬਚ ਗਏ।
ਉਸ ਆਖਰਾਂ ਦੀ ਮਿਹਨਤ ਕੀਤੀ। ਚੜ੍ਹ ਰਹੇ ਭਾਅ ਕਾਰਨ ਉਸ ਨੂੰ ਪੂਰੀ ਆਸ ਬੱਧ ਗਈ ਸੀ ਕਿ ਐਤਕੀਂ ਮੈਂ ਸੁਰਖ਼ਰੂ ਹੋ ਜਾਵਾਂਗਾ। ਪਰ ਮਹੰਤ ਮਿਰਚਾਂ ਦੀ ਭਾਰੀ ਫ਼ਸਲ ਦੇਖ ਕੇ ਬੇਈਮਾਨ ਹੋ ਗਿਆ ਅਤੇ ਉਸ ਬੁੱਧੇ ਨੂੰ ਮਿਰਚਾਂ ਦੀ ਫ਼ਸਲ ਤੋਂ ਜਵਾਬ ਦੇ ਦਿੱਤਾ ਤੇ ਕਿ ਇਹ ਮੱਥੇ ਹਿੱਸੇ ਤੋਂ ਬਾਹਰੀ ਫ਼ਸਲ ਹੈ। ਬੁੱਧੇ ਨੂੰ ਇਉਂ ਜਾਪਿਆ ਜਿਵੇਂ ਹਲ ਦੀ ਚੋਅ, ਕਹੀ ਅਤੇ ਰੰਬਾ ਵਾਰੀ-ਵਾਰੀ ਉਸ ਦੀ ਛਾਤੀ ਵਿੱਚ ਆ ਖੁੱਭੇ ਹਨ। ਉਹ ਹੁਣ ਤੱਕ ਮਹੰਤ ਨੂੰ ਇਮਾਨਦਾਰ ਸਮਝਦਾ ਆਇਆ ਸੀ ਤੇ ਧਰਮ ਦਾ ਵਿਸ਼ਵਾਸੀ ਰਿਹਾ ਸੀ, ਭਾਵੇਂ ਉਹਦੀ ਕਲਮ ਨੇ ਸਦਾ ਸੱਤਾਂ ਵੀਹਾਂ ਦਾ ਸੌ ਗਿਣਿਆ ਸੀ। ਪਰ ਇਹ ਨੰਗੀ-ਚਿੱਟੀ ਸੱਟ ਉਹ ਸਹਿ ਨਾ ਸਕਿਆ। ਉਸ ਮਹੰਤ ਅੱਗੇ ਹੱਥ ਜੋੜੇ ਕਿ ਮੇਰੇ ਨਾਲ ਧੱਕਾ ਨਾ ਕੀਤਾ ਜਾਵੇ। ਮਹੰਤ ਦਾ ਦਿਲ ਪੱਥਰ ਦੇ ਠਾਕਰ ਵਰਗਾ ਸੀ, ਜਿਸ ਦੇ ਪਸੀਜਣ ਦਾ ਸਵਾਲ ਨਹੀਂ ਸੀ ਪੈਦਾ ਹੁੰਦਾ। ਬੁੱਧੇ ਨੇ ਮਾਯੂਸ ਹੋ ਕੇ ਪੰਚਾਇਤ ਜੋੜੀ ਅਤੇ ਬੜੇ ਤਰਲੇ ਵਾਸਤੇ ਪਏ, ਪਰ ਮਹੰਤ ਕਿਸੇ ਤਰ੍ਹਾਂ ਵੀ ਨਾ ਪਿੰਗਰਿਆ। ਪੰਚਾਇਤ ਵਾਲਿਆਂ ਵਿੱਚ ਆਖਣ ਦੀ ਦਲੇਰੀ ਨਹੀਂ ਸੀ। ਮਹੰਤ ਸਾਰੇ ਪਿੰਡ ਉੱਤੇ ਧਾਰਮਿਕ ਸ਼ਰਧਾ ਤੇ ਜਾਦੂ-ਟੂਣੇ ਕਾਰਨ ਹੀ ਨਹੀਂ ਛਾਇਆ ਹੋਇਆ ਸੀ, ਸਗੋਂ ਡੇਰੇ ਦੀ ਸੰਗਰਾਂਦੀ ਪੂਜਾ ਅਤੇ ਸੌ ਕਮਾਂ ਜ਼ਮੀਨ ਕਾਰਨ ਆਰਥਿਕ ਰੋਹਬ ਵੀ ਰੱਖਦਾ ਸੀ। ਉਹ ਸਮਝਦਾ ਸੀ ਕਿ ਕਰਜ਼ਾ ਲਹਿ ਜਾਣ ਪਿੱਛੋਂ ਬੁੱਧੇ ਵਰਗੇ ਲਾਭਦਾਇਕ ਕਾਮੇ ਤੋਂ ਹੱਥ ਧੋ ਬੈਠਾਂਗਾ। ਨਵੀਂ ਜ਼ਮੀਨ ਮੁੜ ਜੰਗਲ ਚੜ੍ਹ ਜਾਵੇਗੀ, ਹੋਰ ਨਹੀਂ ਤਾਂ ਮੁਜ਼ਾਰਿਆਂ ਦੇ ਢਹੇ ਜ਼ਰੂਰ ਚੜ੍ਹ ਜਾਵੇਗੀ। ਵਿਚਾਰੇ ਬੁੱਧੇ ਕੋਲ ਇਤਨੀ ਅਦਾਲਤ ਵਿੱਚ ਜਾਣ ਜੋਗੀ ਸਮਰੱਥਾ ਨਹੀਂ ਸੀ। ਮਹੰਤ ਨੂੰ ਕਿਸੇ ਤਰ੍ਹਾਂ ਵੀ ਨਾ ਮੰਨਦਿਆਂ ਵੇਖ ਬੁੱਧੇ ਦਾ ਮਿਹਨਤ ਵਿੱਚ ਗਰਮ ਹੋਇਆ ਲਹੂ ਮੂੰਹ ਪਾੜ ਕੇ ਬੋਲ ਪਿਆ ਕਿ ਮੈਂ ਆਪਣੇ ਹਿੱਸੇ ਦੀਆਂ ਮਿਰਚਾਂ ਜ਼ਰੂਰ ਤੋੜਾਂਗਾ। ਝਗੜੇ ਨੇ ਵਧ ਕੇ ਸਾਹਮਣੇ ਟਾਕਰੇ ਦਾ ਰੂਪ ਧਾਰ ਲਿਆ। ਮਹੰਤ ਨੇ ਆਪਣੇ ਲਾਭਦਾਇਕ, ਭੋਲੇ, ਇਮਾਨਦਾਰ ਅਤੇ ਅਣਥੱਕ ਕਾਮੇ ਨੂੰ, ਜਿਹੜਾ ਕਈਆਂ ਸਾਲਾਂ ਤੋਂ ਆਪਣੇ ਬਾਪੂ ਪਿੱਛੋਂ ਸੀਰੀਂ ਤੁਰਿਆ ਆ ਰਿਹਾ ਸੀ, ਚੋਰੀ ਦਾ ਦੋਸ਼ ਬਣਾ ਕੇ ਪੰਜ ਮਹੀਨੇ ਦੀ ਸਜ਼ਾ ਕਰਵਾ ਦਿੱਤੀ ਅਤੇ ਮਿਰਚਾਂ ਨਾਲ ਨਰਮੇ ਦੀਆਂ ਫ਼ਸਲਾਂ ਵੀ ਵਾਹਿਦ ਮਾਲਕ ਬਣ ਗਿਆ। ਪੰਚਾਇਤ ਤੋਂ ਲੈ ਕੇ ਅਦਾਲਤ ਤੱਕ ਕਿਸੇ ਨੇ ਵੀ ਗ਼ਰੀਬ ਬੁੱਧੇ ਦੀ ਫ਼ਰਿਆਦ ਨਹੀਂ ਸੀ ਸੁਣੀ। ਸਭ ਕੁਝ ਜਾਣਦਿਆਂ-ਬੁੱਝਦਿਆਂ ਅੱਖਾਂ ਮੀਟ ਲਈਆਂ ਸਨ, ਜਿਵੇਂ ਇਹ ਇੱਕ ਹੋਣੀ ਸੀ, ਜਿਸ ਹਰ ਹਾਲਤ ਵਿੱਚ ਤਕੜੇ ਤੋਂ ਮਾੜੇ 'ਤੇ ਵਾਪਰਨਾ ਸੀ। ਬੁੱਧੇ ਦੇ ਜੇਲ੍ਹ ਹੋ ਜਾਣ ਪਿੱਛੋਂ ਉਸ ਦੀ ਘਰਵਾਲੀ ਅਤੇ ਤਿੰਨ ਬੱਚਿਆਂ ਨੂੰ ਲੈ ਕੇ ਪੇਕੀਂ ਚਲੀ ਗਈ। ਭਾਵੇਂ ਪੇਕੀਂ ਵੀ ਠੂਠੇ ਨਾਲ ਕੁਨਾਲਾਂ ਵੱਜਦਾ ਸੀ, ਪਰ ਔਖੇ ਦਿਨ ਤਾਂ ਤੋੜਨੇ ਹੀ ਸਨ। ਦੂਜੇ ਮਹੰਤ ਕਰਜ਼ੇ ਕਾਰਨ ਤੇ ਉਸ ਦੇ ਗੁੰਡੇ ਐਸੀਆਂ-ਵੈਸੀਆਂ ਗੱਲਾਂ ਨਾਲ ਡਰਾਉਂਦੇ-ਧਮਕਾਉਂਦੇ ਸਨ। ਉਸ ਪੇਕੀਂ ਜਾ ਕੇ ਆਪਣੀ ਇੱਜ਼ਤ ਬਚਾ ਲਈ ਅਤੇ ਆਥਣ ਸਵੇਰ ਘਾਹ ਵੇਚ-ਵੇਚ ਗੁਜ਼ਾਰਾ ਕਰਦੀ ਰਹੀ। ਜਦ ਬੁੱਧਾ ਜੇਲ੍ਹੋਂ ਛੁੱਟ ਕੇ ਆਇਆ, ਉਹ ਪਹਿਲਾਂ ਵਰਗਾ ਨਰਮ ਤੇ ਭੋਲਾ ਨਹੀਂ ਸੀ। ਜੇਲ੍ਹ ਨੇ ਉਸ ਦੀ ਨਰਮਾਈ ਖੋਹ ਲਈ। ਉਸ ਨੂੰ ਆਇਆਂ ਵੇਖ ਮਹੰਤ ਨੇ ਕਰਜ਼ੇ ਦੀ ਮੰਗ ਕੀਤੀ। ਅੱਗੋਂ ਬੁੱਧੇ ਨੇ ਠੋਕਵਾਂ ਜਵਾਬ ਦਿੱਤਾ ਕਿ ਮੈਂ ਤੇ ਮੇਰਾ ਬਾਪੂ ਸਾਰੀ ਉਮਰ ਤੇਰਾ ਕਮਾਂਦੇ ਰਹੇ ਹਾਂ।
ਲੈਣਾ ਤਾਂ ਸਾਡੇ ਤੇਰੇ ਵੱਲ ਨਿਕਲਦਾ ਏ।" ਬੁੱਧਾ ਅਸਲੋਂ ਅੱਕੀ ਹੋ ਚੁੱਕਿਆ ਸੀ। ਮਿਹਨਤ ਨਾਲ ਉਸ ਕੰਮ ਕਰ ਕੇ ਵੇਖ ਲਿਆ ਸੀ। ਇਮਾਨਦਾਰੀ ਦੀ ਉਸ ਸਜ਼ਾ ਵੀ ਪਾ ਲਈ ਸੀ। ਘਰ ਖਾਣ ਨੂੰ ਕੁਝ ਨਹੀਂ ਸੀ। ਬਹੁਤਾ ਸਮਾਂ ਬੱਚਿਆਂ ਨੂੰ ਭੁੱਖ ਨਾਲ ਬਿਲਕਦੇ ਵੀ ਨਹੀਂ ਸੀ ਸਹਾਰ ਸਕਦਾ ਸੀ। ਜੇਲ੍ਹ ਦੀ ਯਾਰੀ ਨੇ ਉਸ ਨੂੰ ਆਹ ਛੰਮ ਵਾਲੀ ਡਾਂਗ ਬਖ਼ਸ਼ੀ ਸੀ, ਜਿਹੜੀ ਹੁਣ ਉਸ ਦੀ ਕੱਛ ਵਿੱਚ ਸੀ ਅਤੇ ਜ਼ਿੰਦਗੀ ਦਾ ਆਧਾਰ ਬਣੀ ਹੋਈ ਸੀ। ਨ੍ਹੇਰੇ ਸਵੇਰੇ ਖੇਤਾਂ 'ਚ ਪੱਠੇ ਵੱਢ ਲੈਣੇ, ਮੱਕੀ ਦੇ ਮੁਹਾਰਿਆਂ ਨਾਲੋਂ ਭਾਰੀ ਪਾ ਲੈਣੀ ਜਾਂ ਭਰੀ ਪਾ ਲੈਣੀ ਜਾਂ ਕਣਕ ਦੇ ਵੋਹਲ 'ਚ ਪੰਡ ਖਿਸਕਾ ਲੈਣੀ, ਹੁਣ ਉਸ ਲਈ ਮਾਮੂਲੀ ਗੱਲਾਂ ਸਨ। ਉਹ ਛੇਤੀ ਹੀ ਪਿੰਡ ਅਤੇ ਇਲਾਕੇ ਵਿੱਚ ਬਦਨਾਮ ਹੋ ਗਿਆ। ਪੰਚਾਇਤ ਨੇ ਉਸ ਨੂੰ ਕਈ ਵਾਰ ਜੁਰਮਾਨਾ ਕੀਤਾ, ਪਰ ਉਸ ਕਦੇ ਫੁੱਟੀ ਕੌਡੀ ਨਹੀਂ ਸੀ ਤਾਰੀ। ਉਸ ਕੋਲ ਦੇਣ ਨੂੰ ਹੈ ਹੀ ਕੁਝ ਨਹੀਂ ਸੀ। ਪੁਲਿਸ ਆਏ ਦਿਨ ਉਸ ਦੀ ਧੌੜੀ ਲਾਹੁੰਦੀ, ਪਰ ਉਹ ਆਪਣੀਆਂ ਆਦਤਾਂ ਤੋਂ ਨਾ ਮੁੜਿਆ। ਅਖ਼ੀਰ ਅੱਕ ਕੇ ਪੁਲਿਸ ਨੇ ਉਸ ਨੂੰ ਦਸ ਨੰਬਰ ਵਿੱਚ ਕਰ ਦਿੱਤਾ। ਦਸ ਨੰਬਰੀਆ ਹੋ ਜਾਣ ਪਿੱਛੋਂ ਬੁੱਧੇ ਦੇ ਦਿਲੋਂ ਹਰ ਤਰ੍ਹਾਂ ਦੇ ਡਰ ਲਹਿ ਗਏ, ਜਿਵੇਂ ਉਹ ਸਾਰੇ ਬੰਧਨਾਂ ਤੋਂ ਆਜ਼ਾਦ ਹੋ ਗਿਆ ਸੀ। ਬਦਸੂਰਤ ਤਾਂ ਉਹ ਪਹਿਲਾਂ ਹੀ ਸੀ, ਪਰ ਹੁਣ ਉਸ ਨੂੰ ਦੇਖਿਆਂ ਦੇਖਦਿਆਂ ਡਰ ਲੱਗਦਾ ਸੀ। ਮੜ੍ਹੀਆਂ, ਮਸਾਨਾਂ, ਚੁਰਸਤਿਆਂ ਅਤੇ ਪੱਕੇ ਦਰੱਖਤਾਂ ਦੇ ਜਿੰਨ-ਭੂਤ ਵੀ ਉਸ ਤੋਂ ਤਰਹਾਂਦੇ ਸਨ। ਡਰ ਉਸ ਲਈ ਕੋਈ ਨਵਾਂ ਨਹੀਂ ਰਹਿ ਗਿਆ ਸੀ, ਸਗੋਂ ਉਹ ਸਾਰਿਆਂ ਨਾਲ ਹਊਆ ਬਣ ਚੁੱਕ ਸਾਰਿਆਂ ਲਈ ਹਊਆ ਬਣ ਚੁੱਕਿਆ ਸੀ। ਉਹ ਆਪਣੇ ਕਸੱਬ ਵਿੱਚ ਇੰਨਾ ਮਾਹਰ ਸੀ ਕਿ ਚੁਸਤੀਆਂ ਤੇ ਹੁਸ਼ਿਆਰੀਆਂ ਉਸ ਤੋਂ ਪਨਾਹ ਮੰਗਣ ਲੱਗ ਪਈਆਂ ਸਨ। ਕਈ ਲੋਕਾਂ ਲਈ ਇਸ ਤਬਦੀਲੀ ਉੱਤੇ ਵਿਸ਼ਵਾਸ ਕਰਨਾ ਔਖਾ ਸੀ ਕਿ ਬੁੱਧੇ ਵਰਗਾ ਸਾਊ, ਸੀਲ ਅਤੇ ਭੋਲਾ ਭੋਲਾ ਕਾਮਾ ਚੋਰ ਅਤੇ ਚਲਾਕ ਵੀ ਹੋ ਸਕਦਾ ਹੈ। ਪਰ ਇਹ ਸੱਚ ਸੀ ਕਿ ਬੁੱਧਾ ਕੁਕਰਮਾਂ 'ਤੇ ਉਤਰ ਆਇਆ ਸੀ। ਹੁਣ ਵੀ ਜਦੋਂ ਉਹ ਡਾਂਗ ਕੱਛੇ ਮਾਰੀ ਪਿੰਡੋਂ ਬਾਹਰ ਆ ਗਿਆ, ਚੁਸਤੀਆਂ ਪੈਰੋਂ-ਪੈਰ ਉਸ ਲਈ ਰਾਹ ਸਾਫ਼ ਕਰਦੀਆਂ ਜਾ ਰਹੀਆਂ ਸਨ। ਉਸ ਦੇ ਤਜਰਬੇ ਵਿੱਚ ਆਏ ਅਨੁਮਾਨ ਦੱਸ ਰਹੇ ਸਨ, ਉਸ ਦਾ ਸ਼ਿਕਾਰ ਕਿੱਧਰ ਨੂੰ ਜਾ ਰਿਹਾ ਹੈ। ਉਸ ਦੀਆਂ ਤਿੱਖੀਆਂ ਨਜ਼ਰਾਂ ਨੇ ਤਾੜ ਲਿਆ, ਉਸ ਦਾ ਸ਼ਿਕਾਰ ਮਰਦ ਨਹੀਂ ਸਗੋਂ ਜ਼ਨਾਨੀ ਹੈ। ਹਨੇਰਾ ਭਾਵੇਂ ਮੱਸਿਆ ਦਾ ਸੀ, ਪਰ ਇਹ ਹਨੇਰਾ ਉਸ ਦਾ ਵਫ਼ਾਦਾਰ ਯਾਰ ਸੀ, ਜਿਹੜਾ ਹਮੇਸ਼ਾ ਉਸ ਦੀਆਂ ਨਜ਼ਰਾਂ ਨੂੰ ਰਾਹ ਦਿੰਦਾ ਆਇਆ ਸੀ। ਕੁਇਕ-ਕੁਇਕ ਦੀ ਆਵਾਜ਼ ਇੱਕ ਵਾਰ ਹੀ ਮੁੜ ਸੁਣਾਈ ਦਿੱਤੀ। ਬੁੱਧੇ ਦੀਆਂ ਅੱਖਾਂ ਲਿਸ਼ਕ ਪਈਆਂ। ਔਰਤ ਨੇ ਚੁਰਸਤੇ ਵਿੱਚ ਛੱਪੜ ਕੰਢੇ ਕੁੱਕੜ ਛੱਡ ਦਿੱਤਾ ਅਤੇ ਲਾਲ ਚੁੰਨੀ ਵਿੱਚੋਂ ਸੱਤ ਭਾਂਤਾ ਅਨਾਜ ਵੀ ਢੇਰੀ ਕਰ ਦਿੱਤਾ। ਬੁੱਧੇ ਤੋਂ ਬਿਨਾਂ ਲਾਗੇ ਖਲੋਤਾ ਬੋਹੜ ਵੀ ਚੁੱਪ-ਚਾਪ ਸਭ ਕੁਝ ਦੇਖੀ ਜਾ ਰਿਹਾ ਸੀ। ਛੱਪੜ ਦਾ ਪਾਣੀ ਸ਼ਾਂਤ ਸੁੱਤਾ ਪਿਆ ਸੀ। ਬੁੱਧੇ ਦੇ ਮਨ 'ਚ ਫੁਰਤੀ ਆਈ ਕਿ ਔਰਤ ਹੀ ਹੈ, ਟੂਣਾ ਭੰਗ ਹੋ ਜਾਣ ਦੇ ਡਰੋਂ ਉਹ ਬੋਲੇਗੀ ਨਹੀਂ, ਕਿਉਂ ਨਾ ਅਗਾਂਹ ਵਧ ਕੇ ਦੋਵੇਂ ਚੀਜ਼ਾਂ ਸਮੇਤ ਤਿੱਤਰ ਹੋ ਜਾਵਾਂ। ਪਰ ਇਸ ਤਰ੍ਹਾਂ ਉਹ ਡਰ ਜਾਵੇਗੀ, ਉਹ ਦੂਜੇ ਪਲ ਸੋਚ ਗਿਆ। ਉਹ ਜਾਣਦਾ ਸੀ ਕਿ ਕੁੱਕੜ ਦੀਆਂ ਲੱਤਾਂ ਬੰਨ੍ਹੀਆਂ ਹੁੰਦੀਆਂ ਹਨ। ਉਹ ਟੂਣੇ ਵਾਲੀ ਥਾਂ ਤੋਂ ਦੋ-ਚਾਰ ਕਦਮ ਹੀ ਮਸਾਂ ਅਗਾਂਹ-ਪਿਛਾਂਹ ਹੋ ਸਕਿਆ। ਇਸ ਲਈ ਉਸ ਕਾਹਲੀ ਕਰਨੀ ਠੀਕ ਨਾ ਸਮਝੀ, ਕਿਉਂਕਿ ਇਹ ਮਾਲ ਇੱਕ ਤਰ੍ਹਾਂ ਦਾ ਉਸ ਦਾ ਹੀ ਹੋ ਚੁੱਕਿਆ ਸੀ। ਬੁੱਧਾ ਟੂਣੇ ਵਾਲੀ ਥਾਂ ਤੋਂ ਬਹੁਤੀ ਦੂਰ ਨਹੀਂ ਸੀ ਅਤੇ ਆਪਣੇ ਆਪ ਨੂੰ ਇੱਕ ਅੱਕ ਦੇ ਪਿਛਵਾੜੇ ਲੁਕੋਈ ਬੈਠਾ ਸੀ। ਉਸ ਲਈ ਇਹ ਬੜੀ ਹੈਰਾਨੀ ਦੀ ਗੱਲ ਸੀ ਕਿ ਇਸ ਤਰ੍ਹਾਂ ਮੁਰਾਦਾਂ ਪੂਰੀਆਂ ਹੋ ਜਾਂਦੀਆਂ ਹਨ, ਬੱਚੇ ਮਿਲ ਜਾਂਦੇ ਹਨ। ਮਿਲਣ ਨਾ ਮਿਲਣ, ਮੈਨੂੰ ਕੀ? ਮੇਰਾ ਮਾਲ ਚੁਰਸਤੇ ਵਿੱਚ ਸਾਹਮਣੇ ਪਿਆ ਹੈ, ਪਰ ਬੱਚਿਆਂ ਦੀ ਕੀ ਲੋੜ ਹੈ? ਉਸ ਨੂੰ ਆਪਣੇ ਬੱਚੇ ਭਾਰ ਜਾਪ ਰਹੇ ਸਨ ਤੇ ਔਰਤ ਨੇ ਛੱਪੜ ਕੰਢੇ ਕੱਪੜੇ ਲਾਹੁਣੇ ਸ਼ੁਰੂ ਕਰ ਦਿੱਤੇ। ਤੰਦ ਇਹ ਨਹਾਵੇਗੀ ਵੀ, ਉਸਦਾ ਮਨ ਹੋਰ ਅਗਾਂਹ ਸੋਚ ਗਿਆ। ਉਦੋਂ ਹੀ ਬੋਹੜ ਹੇਠੋਂ ਇੱਕ ਪਰਛਾਵਾਂ ਛੱਪੜ ਕੰਢੇ ਨੂੰ ਵਧਿਆ। ਪਰਛਾਵਾਂ ਪਛਾਣਿਆ ਨਹੀਂ ਜਾ ਸਕਦਾ ਸੀ, ਪਰ ਉਹ ਇੱਕ ਮਰਦ ਸੀ। ਸ਼ਾਇਦ ਇਸ ਦਾ ਘਰ ਵਾਲਾ ਰਾਖੀ ਵਜੋਂ ਅਗਾਂਹ ਨਾਲ ਆਇਆ ਸੀ। "ਮੈਂ ਕਾਹਲੀ ਨਾ ਕਰਕੇ ਬਹੁਤ ਚੰਗਾ ਕੀਤਾ," ਬੁੱਧਾ ਹਰ ਗੱਲ ਨੂੰ ਨਾਲ-ਨਾਲ ਸਮਝੀ ਜਾ ਰਿਹਾ ਸੀ। ਪਰਛਾਵੇਂ ਨੇ ਜਾਂਦਿਆਂ ਹੀ ਤੀਵੀਂ ਨੂੰ ਗੁੱਟੋਂ ਫੜ ਲਿਆ ਅਤੇ ਬੋਹੜ ਦੇ ਸੰਘਣੇ ਹਨੇਰੇ ਵੱਲ ਖਿੱਚਣਾ ਸ਼ੁਰੂ ਕਰ ਦਿੱਤਾ। ਹੈਂ, ਇਹ ਉਸ ਦਾ ਮਾਲਕ ਬਿਲਕੁਲ ਨਹੀਂ। ਅਣਜਾਣੇ ਰੋਹ ਵਿੱਚ ਉਹ ਅੱਕ ਦੇ ਪਿਛਵਾੜਿਓਂ ਉੱਠ ਕੇ ਖਲੋ ਗਿਆ। ਔਰਤ ਨੇ ਕੁੜਤੀ ਗਲੋਂ ਨਹੀਂ ਸੀ ਲਾਹੀ। ਬੇਗਾਨੇ ਮਰਦ ਦੇ ਹੱਥ ਪਾ ਲੈਣ ਪਿੱਛੋਂ ਅਤੇ ਅੱਧੀ ਰਾਤ ਦੇ ਹਨੇਰੇ ਵਿੱਚ ਉਹ ਜ਼ਰੂਰ ਕੰਬ ਗਈ ਹੋਵੇਗੀ, ਪਰ ਟੂਣਾ ਭੰਗ ਹੋ ਜਾਣ ਦੇ ਡਰੋਂ ਉਹ ਕੋਈ ਨਹੀਂ। ਖ਼ਬਰੇ ਉਸ ਅੰਦਰ ਮਮਤਾ ਕਿਵੇਂ ਲੋਚ ਰਹੀ ਸੀ। ਬੱਚੇ ਦੀ ਪਿਆਰ-ਭੁੱਖ ਉਸ ਨੂੰ ਅੱਧੀ ਰਾਤੀਂ ਚੁਰਸਤੇ ਵਿੱਚ ਲੈ ਆਈ। ਹੋ ਸਕਦਾ ਉਸ ਦਾ ਮਾਲਕ ਉਸ ਨੂੰ ਬਾਂਝ ਸਮਝ ਛੱਡਣ ਦੀਆਂ ਧਮਕੀਆਂ ਦਿੰਦਾ ਹੋਵੇ, ਸੱਸ ਨਿਜੱਸ ਸਮਝਦੀ ਹੋਵੇ। ਕੁਝ ਵੀ ਹੋਵੇ, ਇਹਨਾਂ ਸਾਰੇ ਕਾਰਨਾਂ ਨਾਲੋਂ ਔਰਤ ਲਈ ਬੱਚੇ ਦੀ ਕੁਦਰਤੀ ਭੁੱਖ ਹਰ ਤਰ੍ਹਾਂ ਪ੍ਰਬਲ ਸੀ। ਉਸ ਮਜ਼ਬੂਤੀ ਨਾਲ ਚੁੱਪ ਧਾਰੀ ਰੱਖੀ ਅਤੇ ਪਰਾਏ ਮਰਦ ਤੋਂ ਹਝੌਂਕਾ ਮਾਰ ਬਾਂਹ ਛੁਡਾ ਲਈ। ਮਰਦ ਨੇ ਆਪਣੀ ਵਫਰੀ ਹਾਲਤ 'ਚ ਔਰਤ ਨੂੰ ਦੁਬਾਰਾ ਫੜ ਲਿਆ ਅਤੇ ਕੁਲ੍ਹਾੜੀ ਦੇ ਗੰਨੇ ਵਾਂਗ ਬਾਹਾਂ 'ਚ ਜਕੜ ਲਿਆ। ਔਰਤ ਦੀ ਬੇਇਖ਼ਤਿਆਰ ਚੀਕ ਨਿਕਲ ਗਈ, ਜਿਵੇਂ ਬੱਚੇ ਦੀ ਥਾਂ ਹੁਣ ਉਹ ਆਪਣਾ ਸੱਤ ਬਚਾਉਣਾ ਜ਼ਰੂਰੀ ਸਮਝਦੀ ਸੀ। ਮਰਦ ਨੇ ਉਸ ਦੀ ਚੀਕ ਅੱਧ ਵਿਚਕਾਰੋਂ ਹੀ ਘੁੱਟ ਲਈ। ਚੀਕ ਬੁੱਧੇ ਦੀ ਛਾਤੀ ਵਿੱਚ ਬੰਦੂਕ ਦੀ ਗੋਲੀ ਵਾਂਗ ਆ ਵੱਜੀ। "ਮੈਂ ਕੀ ਕਰਾਂ?" ਬੁੱਧੇ ਨੇ ਇੱਕ ਪਲ ਸੋਚਿਆ ਤੇ ਦੂਜੇ ਪਲ ਉਸ ਗੱਲ ਉਸ ਉਸ ਨੇ ਕਦਮ ਉਹਨਾਂ ਵੱਲ ਵਧਾ ਲਏ। "ਕਮਲੀਏ, ਮੈਂ ਮਹੰਤ ਹਾਂ, ਚੁੱਪ।" ਹਰਫਲੇ ਮਰਦ ਦੀ ਸਹਿਜ ਨਾਲ ਆਖੀ ਗੱਲ ਬੁੱਧੇ ਨੇ ਵੀ ਸੁਣ ਲਈ ਅਤੇ ਉਸ ਦਾ ਲਹੂ ਹੋਰ ਤਾਅ ਖਾ ਗਿਆ। ਔਰਤ ਨੇ ਤਾੜ ਕਰਦਾ ਥੱਪੜ ਮਹੰਤ ਦੇ ਮੂੰਹ ਉੱਤੇ ਜੜ ਦਿੱਤਾ। "ਹਤਿਆਰਿਆ, ਤੂੰ ਹੀ ਟੂਣੇ ਕਰਵਾਉਂਦਾ ਏਂ, ਤੂੰ ਹੀ।" ਉੱਚੀ ਆਵਾਜ਼ ਫੇਰ ਵਿੱਚੇ ਘੁੱਟ ਗਈ।
ਔਰਤ ਨੇ ਆਪਣਾ ਸੱਤ ਬਚਾਉਣ ਲਈ ਪੂਰੀ ਵਾਹ ਲਾਈ ਅਤੇ ਮਹੰਤ ਦਾ ਹੱਥ ਆਪਣੇ ਮੂੰਹ ਤੋਂ ਨੋਚਦਿਆਂ ਇੱਕ ਦਰਦਨਾਕ ਚੀਕ ਮਾਰੀ, ਜਿਵੇਂ ਉਹ ਹਮੇਸ਼ਾ ਲਈ ਕਤਲ ਕੀਤੀ ਜਾ ਰਹੀ ਹੈ। ਦੂਜੀ ਚੀਕ ਬੁੱਧੇ ਬੁੱਧੇ ਦੇ ਸਿਰ ਵਿੱਚ ਆ ਵੱਜੀ। ਉਸ ਅੰਦਰੋਂ ਚਾਰ ਸਾਲ ਪਹਿਲਾਂ ਹੀ ਮਨੁੱਖਤਾ ਹੁੰਗਾਰ ਚੁੱਕੀ ਸੀ, ਜਿਸ ਨੂੰ ਆਰਥਿਕ ਸੱਟਾਂ ਨੇ ਬੇਹੋਸ਼ ਕਰ ਦਿੱਤਾ ਸੀ, ਸਮਾਜਿਕ ਜ਼ਬਰਦਸਤੀ ਨੇ ਅੱਧਮੋਈ ਬਣਾ ਦਿੱਤਾ ਸੀ। ਉਸ ਅਗਾਂਹ ਵਧ ਕੇ ਪੂਰੇ ਰੋਹ ਨਾਲ ਛੰਮ ਵਾਲੀ ਡਾਂਗ ਮਹੰਤ ਦੇ ਟੋਟਣ ਵਿੱਚ ਜੜ ਦਿੱਤੀ। ਹਤਿਆਰੇ ਦੀਆਂ ਇੱਕਦਮ ਬਾਹਾਂ ਖੁੱਲ੍ਹ ਗਈਆਂ ਤੇ ਔਰਤ ਮੱਕੀ ਦੀ ਸੱਥਰੀ ਵਾਂਗ ਭੁੰਜੇ ਜਾ ਪਈ। ਮਹੰਤ ਦਾ ਸਿਰ ਪਾਟ ਗਿਆ ਅਤੇ ਗੇੜਾ ਖਾ ਕੇ ਚੁਰਸਤੇ ਵਿੱਚ ਆ ਡਿੱਗਾ। ਔਰਤ ਇੰਨੀ ਘਬਰਾਈ ਹੋਈ ਸੀ ਕਿ ਉਸ ਸੰਘੋਂ ਚੀਕ ਨਿਕਲਣੀ ਵੀ ਮੁਸ਼ਕਲ ਹੋ ਗਈ ਸੀ। ਬੁੱਧੇ ਨੇ ਝਾਈ ਲੈ ਕੇ ਔਰਤ ਨੂੰ ਆਖਿਆ, "ਭਾਈ, ਤੂੰ ਖੜ੍ਹੀ ਕੀ ਕਰਦੀ ਐਂ, ਨੱਠ ਜਾ।" ਜਨਾਨੀ ਨੇ ਝੱਟ ਹੀ ਆਪਣੇ ਕੱਪੜੇ ਸਾਂਭੇ ਅਤੇ ਪਿੰਡ ਨੂੰ ਵਗ ਤੁਰੀ। ਖ਼ਬਰੇ ਉਹ ਮਨ ਵਿੱਚ ਕਿੰਨੀਆਂ ਅਸੀਸਾਂ ਇਸ ਗੈਬ 'ਚ ਬੌੜੀ ਸ਼ਕਤੀ ਨੂੰ ਦੇ ਰਹੀ ਸੀ। ਬੁੱਧੇ ਨੇ ਡੌਲਿਓਂ ਫੜ ਕੇ ਮਹੰਤ ਨੂੰ ਉਤਾਂਹ ਚੁੱਕਿਆ ਤੇ ਮੁੜ ਉਸ ਦੇ ਮੂੰਹ 'ਤੇ ਥੁੱਕ ਕੇ ਪਰ੍ਹਾਂ ਵਗਾਹ ਮਾਰਿਆ। "ਕੁੱਤੇ ਦਿਆ ਪੁੱਤਾ, ਤੇਰੇ ਮੂੰਹ 'ਚ ਪਾਣੀ ਦੀ ਬੂੰਦ ਪਾਉਣਾ ਵੀ ਸੱਪ ਨੂੰ ਦੁੱਧ ਪਿਆਉਣਾ ਏ। ਤੂੰ ਇੱਥੇ ਹੀ ਮਰ, ਇੱਥੇ।" ਉਸ ਪਿਛਾਂਹ ਹਟ ਕੇ ਮਿੱਟੀ 'ਚ ਰੁਲਿਆ ਸਤਨਾਜਾ ਲਾਲ ਚੁੰਨੀ 'ਚ ਬੰਨ੍ਹ ਲਿਆ ਤੇ ਥੋੜ੍ਹੀ ਵਿੱਥ 'ਤੇ ਦੜੇ ਬੈਠੇ ਕੁੱਕੜ ਨੂੰ ਚੁੱਕ ਕੇ ਕੁੱਛ 'ਚ ਲੈ ਲਿਆ ਤੇ ਮੁੜ ਉਸ ਤਸੱਲੀ ਨਾਲ ਪਿੰਡ ਨੂੰ ਕਦਮਾਂ ਪੁੱਟਣੀਆਂ ਸ਼ੁਰੂ ਕਰ ਦਿੱਤੀਆਂ। ਧੰਨਵਾਦ।